ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੋਲਕਤਾ ਰੇਪ ਕੇਸ ਬਾਰੇ, ਜੋ ਕਿ ਤੁਹਾਨੂੰ ਪਤਾ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਇੰਟਰਨੈਟ ਦੇ ਉੱਪਰ ਫੈਲਿਆ ਹੋਇਆ, ਅੱਗ ਵਾਂਗੂ ਇਹ ਟੌਪਿਕ ਫੈਲਿਆ ਤੇ ਇਸ ਉੱਪਰ ਗੱਲ ਕਰਨੀ ਬਹੁਤ ਜ਼ਰੂਰੀ ਆ। ਤੇ ਵੀਡੀਓ ਚ ਐਂਡ ਤੱਕ ਜ਼ਰੂਰ ਬਣੇ ਰਹੋ। ਇਸ ਬਾਰੇ ਕੁਝ ਗੱਲਾਂ ਆ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ, ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਉਮੀਦ ਕਰਦਾ ਵੀ ਤੁਸੀਂ ਵੀਡੀਓ ਨੂੰ ਪਿਆਰ ਦੋਗੇ ਤੇ ਸ਼ੇਅਰ ਜ਼ਰੂਰ ਕਰਿਓ। ਮੋਟਿਵ ਇਹ ਆ, ਅਵੇਅਰਨੈਸ ਸਪਰੈਡ ਹੋਣੀ ਚਾਹੀਦੀ ਹੈ, ਲੋਕਾਂ ਤੱਕ ਮੈਸੇਜ ਪਹੁੰਚਣਾ ਚਾਹੀਦਾ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਗੱਲ ਕਰਦੇ ਹਾਂ ਕੋਲਕਤਾ ਰੇਪ ਕੇਸ ਬਾਰੇ। She was a lady doctor, 31 ਸਾਲ ਦੀ ਉਮਰ ਦੀ ਲੇਡੀ ਡਾਕਟਰ ਸੀ, ਜੋ ਕਿ ਰੈਸਟ ਕਰ ਰਹੀ ਸੀ ਪਿਛਲੇ ਕੁਝ ਦਿਨਾਂ ਤੋਂ, ਕੁਝ ਟਾਈਮ ਤੋਂ, ਘੰਟਿਆਂ ਤੋਂ ਉਹ ਕੰਮ ਲਗਾਤਾਰ ਕਰ ਰਹੀ ਸੀ। I think approximately 36 ਘੰਟਿਆਂ ਤੋਂ ਲਗਾਤਾਰ ਕੰਮ ਕਰ ਰਹੀ ਸੀ ਤੇ ਉਹਨੇ ਕਿਹਾ ਵੀ ਮੈਂ ਰੈਸਟ ਕਰ ਲੈਣੀ ਆ ਥੋੜ੍ਹੀ ਦੇਰ। ਓਬਵੀਅਸ ਜਿਹੀ ਗੱਲ ਆ, ਆਪਾਂ ਵੀ ਕੁਝ ਘੰਟੇ, ਆਪਾਂ ਤੇ 7-8 ਘੰਟੇ ਵੀ ਕੰਮ ਲਗਾਤਾਰ ਕਰ ਲਈਏ ਤੇ ਆਪਾਂ ਕਹੀਦਾ ਵੀ ਰੈਸਟ ਕਰ ਲੈਂਦੇ ਹਾਂ। ਬਟ ਇੱਕ ਡਾਕਟਰ ਜਿਹਦੇ ਮੈਂਟਲੀ ਇੰਨਾ ਪ੍ਰੈਸ਼ਰ ਹੁੰਦਾ ਆ, ਪੇਸ਼ੈਂਟਸ ਦੇਖਣੇ ਹੁੰਦੇ ਆ। ਅੱਛਾ, ਹਜੇ ਉਹ ਅੰਡਰ ਮਤਲਬ ਟ੍ਰੇਨਿੰਗ 'ਚ ਸੀਗੀ, ਠੀਕ ਆ, she was a training doctor, ਠੀਕ ਆ। ਤੇ ਜੇ ਉਹ ਆਪਣਾ ਰੈਸਟ ਕਰਨ ਗਈ ਆ, ਠੀਕ ਆ, ਔਨ ਡਿਊਟੀ ਆ ਉਹ, ਉਹਦਾ ਰੇਪ ਹੋ ਜਾਂਦਾ ਆ। ਰੇਪ ਵੀ ਇੱਦਾਂ ਨਹੀਂ ਹੁੰਦਾ, ਗੈਂਗ ਰੇਪ ਹੁੰਦਾ ਆ। ਇਹ ਗੱਲ ਯਾਦ ਰੱਖਿਓ ਮੇਰੀ। ਹੁਣ ਲੋਕੀ ਕਹਿਣਗੇ ਸਾਹਮਣੇ ਤਾਂ ਆਇਆ ਨਹੀਂ, how you can say like this? ਜੋ ਵੀ ਚੀਜ਼ਾਂ ਬਾਹਰ ਆਈਆਂ, ਉਹਨਾਂ ਚੀਜ਼ਾਂ ਤੋਂ ਸਾਫ਼-ਸਾਫ਼ ਸਪਸ਼ਟ ਹੁੰਦਾ ਆ। ਉਹਦੀਆਂ ਅੱਖਾਂ ਦੇ ਵਿੱਚੋਂ ਉਹਦੀਆਂ ਜਿਹੜੇ ਚਸ਼ਮੇ ਸੀ, ਐਨਕਾਂ ਸੀ, ਉਹਦੇ ਛੋਟੇ-ਛੋਟੇ ਪੀਸ ਮਿਲੇ। ਉਹਦੀ ਲੱਤਾਂ ਤੋੜ ਦਿੱਤੀਆਂ ਗਈਆਂ, ਉਹਦਾ ਚੂਲਾ ਟੁੱਟਿਆ ਹੋਇਆ ਸੀ, ਉਹਦੇ ਮੂੰਹ ਚੋਂ ਖੂਨ ਨਿਕਲ ਰਿਹਾ ਸੀ, ਉਹਦੇ ਪ੍ਰਾਈਵੇਟ ਪਾਰਟਸ ਚੋਂ ਖੂਨ ਨਿਕਲ ਰਿਹਾ ਸੀ, ਉਹਦੀ ਬਾਡੀ ਚੋਂ 150 ਮਿਲੀਗ੍ਰਾਮ ਸੀਮੀਨਲ ਫਲੂਇਡ ਮਿਲਿਆ। That was literally shocking. ਇੱਕ ਬੰਦੇ ਦਾ ਇੰਨਾ ਸੀਮੀਨਲ ਫਲੂਇਡ ਨਹੀਂ ਹੋ ਸਕਦਾ। 150 ਮਿਲੀਗ੍ਰਾਮ ਸੀਮੀਨਲ ਫਲੂਇਡ ਮੀਨਸ ਕਿ ਇੱਕ ਤੋਂ ਵੱਧ ਬੰਦੇ ਇਨਵੋਲਵ ਸੀ, ਠੀਕ ਹੈ। ਤੋ ਸੋਚੋ ਕਿੱਡਾ ਇਹ ਭਿਆਨਕ ਇਨਸੀਡੈਂਟ ਹੋਇਆ। ਬਟ ਉੱਥੇ ਹੀ ਕੁਝ ਲੋਕਾਂ ਦੀ, ਤੁਸੀਂ ਕਹਿ ਸਕਦੇ ਹੋ ਜਿਹੜੇ ਪਾਵਰ ਦੇ ਵਿੱਚ ਨੇ ਜਾਂ ਪੋਲੀਟੀਸ਼ੀਅਨਸ ਨੇ, ਉਹਨਾਂ ਦਾ ਜ਼ੋਰ ਲੱਗਿਆ ਪਿਆ ਕਿ ਸਾਰੇ ਸਬੂਤ ਮਿਟ ਜਾਣ, ਸਭ ਕੁਝ ਮਤਲਬ ਕਿ ਢੱਕਿਆ ਜਾਵੇ, ਠੀਕ ਹੈ, ਜਿੰਨੇ ਵੀ ਜੋ ਕੀਤਾ। ਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਈਵਨ ਦੋ ਕਿ ਇੱਕ ਬੰਦੇ ਨੇ ਜਾ ਕੇ ਐਡਮਿਟ ਕਰ ਲਿਆ ਪੁਲਿਸ ਸਟੇਸ਼ਨ 'ਚ ਕਿ ਹਾਂ, ਮੈਂ ਕੰਮ ਕੀਤਾ, ਮੈਨੂੰ ਫਾਂਸੀ ਦੇ ਦਿਓ। ਬਟ ਉਹ ਇੱਕ ਬੰਦੇ ਦਾ ਕੰਮ ਹੀ ਨਹੀਂ ਸੀ ਹੈਗਾ। ਉਹਦੇ ਪੋਸਟਮਾਰਟਮ ਰਿਪੋਰਟ 'ਚੋਂ ਜੋ ਵੀ ਪਤਾ ਲੱਗਾ, ਜਿੰਨਾ ਕੁਝ ਵੀ, 150 ਮਿਲੀਗ੍ਰਾਮ ਸੀਮੀਨਲ ਫਲੂਇਡ ਵੀ ਨਿਕਲਿਆ, ਜੋ ਵੀ ਵਾਟਐਵਰ। ਉਸ ਤੋਂ ਬਾਅਦ ਸਿੰਪਲੀ ਕਿਸੇ ਵੀ ਇੱਕ ਬੇਸਿਕ ਜਿਹਨੂੰ ਨੌਲੇਜ ਹੈਗੀ ਨਾ ਬੰਦੇ ਨੂੰ ਥੋੜ੍ਹੀ ਬਹੁਤੀ ਵੀ ਮੈਡੀਕਲ ਬਾਰੇ ਜਾਂ ਬਾਇਓਲੋਜੀ ਬਾਰੇ, ਤਾਂ ਉਹਨੂੰ ਵੀ ਪਤਾ ਹੋਊਗਾ ਵੀ ਇੱਕ ਤੋਂ ਵੱਧ ਬੰਦਾ ਇਨਵੋਲਵ ਸੀ ਇਸ ਕੇਸ ਦੇ ਵਿੱਚ।
ਤਾਂ ਕੋਈ ਵੀ ਐਡਾ ਵੱਡਾ ਕ੍ਰਾਈਮ ਕਰਕੇ ਇੱਦਾਂ ਨਹੀਂ ਜਾਂਦਾ ਪੁਲਿਸ ਤੋਂ ਕਿ ਮੈਨੂੰ ਹਾਂ ਅਰੈਸਟ ਕਰ ਦਿਓ, ਮੈਨੂੰ ਫਾਂਸੀ ਦੇ ਦਿਓ। ਇਸ ਤੋਂ ਬਾਅਦ ਈਵਨ ਦੋ ਕੁਝ ਬੰਦੇ ਟਰੱਕ ਭਰ ਕੇ ਆਏ, ਜਦੋਂ ਕਿ ਕੁਝ ਡਾਕਟਰਸ ਪ੍ਰੋਟੈਸਟ ਕਰ ਰਹੇ ਸੀ, ਪ੍ਰੋਟੈਸਟ ਤੇ ਬੈਠੇ ਜਸਟਿਸ ਦੀ ਮੰਗ ਕਰ ਰਹੇ ਸੀ। ਕਿਸ ਲਈ? ਉਹਨਾਂ ਨੂੰ ਕੁੱਟਣ ਦੇ ਲਈ ਤੇ ਸਾਰੇ ਐਵੀਡੈਂਸ ਮਿਟਾਉਣ ਦੇ ਲਈ। ਇਸ ਹੱਦ ਤੱਕ ਆਪਣੇ ਦੇਸ਼ 'ਚ ਚੀਜ਼ਾਂ ਹੋ ਰਹੀਆਂ ਆ। ਸੋ ਜਿਹੜੇ ਚੁੱਪ ਬੈਠੇ ਆ, ਥੋੜ੍ਹਾ ਜਿਹਾ ਧਿਆਨ ਦਿਵੋ ਇਹਨਾਂ ਚੀਜ਼ਾਂ ਬਾਰੇ ਵੀ। ਅੱਜ ਕਿਸੇ ਦੀ ਧੀ ਭੈਣ ਨਾਲ ਹੋਇਆ, next one could be yours and mine, ਠੀਕ ਆ। ਉਸ ਤੋਂ ਬਾਅਦ ਮਮਤਾ ਬੈਨਰਜੀ ਪ੍ਰੋਟੈਸਟ ਕਿਸ ਦੇ ਖਿਲਾਫ ਕਰ ਰਹੇ ਨੇ? ਆਪਣੇ ਖਿਲਾਫ ਹੀ ਆਪ ਪ੍ਰੋਟੈਸਟ ਕਰ ਰਹੇ ਨੇ। ਉਹਨਾਂ ਦੀ ਸਰਕਾਰ ਪਾਵਰ ਦੇ ਵਿੱਚ ਆ। ਈਵਨ ਦੋ ਲੋਕਾਂ ਨੇ ਸ਼ਰੇਆਮ ਇਸ ਵੇਲੇ ਵੀ ਇੰਟਰਨੈਟ ਦੇ ਉੱਪਰ ਲੋਕਾਂ ਦਾ ਗੁੱਸਾ ਜੇਕਰ ਹੈਗਾ ਤੇ ਮਮਤਾ ਬੈਨਰਜੀ ਦੇ ਉੱਪਰ ਸਾਫ਼-ਸਾਫ਼ ਦਿਖ ਰਿਹਾ। ਲੋਕੀ ਰੈਜ਼ਿਗਨੇਸ਼ਨ ਚਾਹੁੰਦੇ ਆ ਵੀ ਰਿਜ਼ਾਈਨ ਕਰੇ ਮਮਤਾ ਬੈਨਰਜੀ। ਈਵਨ ਦੋ ਨਿਰਭਇਆ ਦੀ ਮਦਰ ਨੇ ਵੀ ਸਾਹਮਣੇ ਆ ਕੇ ਕਲੀਅਰਲੀ, ਓਪਨਲੀ ਸ਼ੀ ਸੈਡ ਕਿ ਮਮਤਾ ਬੈਨਰਜੀ ਫੇਲਡ, ਠੀਕ ਹੈ, ਫੇਲਡ ਐਜ਼ ਅ ਲੀਡਰ, ਉਹਨੂੰ ਰਿਜ਼ਾਈਨ ਦੇਣਾ ਚਾਹੀਦਾ ਆ। ਹਾਲਾਂਕਿ ਈਵਨ ਦੋ ਸੀਬੀਆਈ ਨੂੰ ਕੇਸ ਹੈਂਡਲ ਵੀ ਕਰ ਦਿੱਤਾ ਗਿਆ ਆ, but still it's not that easy. Think about ਕਿ ਕੀ ਉਹਦੇ ਫੈਮਿਲੀ ਮੈਂਬਰਸ ਤੇ ਬੀਤ ਰਹੀ ਹੋਊਗੀ। ਉਹਦੇ ਫਾਦਰ ਨੂੰ ਉਹਨਾਂ ਦੀ ਬੇਟੀ ਦੀ ਬਾਡੀ, ਨੇਕਡ ਬਾਡੀ ਦੇਖੀ ਉਹਨਾਂ ਨੇ, ਤਾਂ ਜਸਟ ਥਿੰਕ ਕਿ ਆਪਾਂ ਇੱਕ ਨਾਰਮਲ ਬੰਦਾ ਇੱਕ ਪ੍ਰੋਸੈਸ ਕਰਨ 'ਚ ਕਿੰਨਾ ਡਿਫਿਕਲਟ ਹੋ ਰਿਹਾ, ਹਾਊ ਉਹਦੇ ਪੇਰੈਂਟਸ ਨੇ ਕਿਵੇਂ ਉਸ ਚੀਜ਼ ਨੂੰ ਪ੍ਰੋਸੈਸ ਕੀਤਾ ਹੋਣਾ। ਐਂਡ ਉਹ ਵੀ ਇੰਨੇ ਭਿਆਨਕ ਤਰੀਕੇ ਨਾਲ ਉਹਦਾ ਰੇਪ ਕੀਤਾ ਗਿਆ, ਉਹਦਾ ਮਰਡਰ ਕੀਤਾ ਗਿਆ। It was not only the rape, it was murder. And ਉਸ ਤੋਂ ਬਾਅਦ ਹਰ ਇੱਕ ਦਿਨ ਜੇ ਤੁਸੀਂ ਸੋਸ਼ਲ ਮੀਡੀਆ ਐਕਟਿਵਲੀ ਯੂਜ਼ ਕਰਦੇ ਹੋ ਜਾਂ ਨਿਊਜ਼ ਐਕਟਿਵਲੀ ਦੇਖਦੇ ਹੋ, I don't know about the news, ਮੈਂ ਨਿਊਜ਼ ਨਹੀਂ ਦੇਖਦਾ because ਮੈਨੂੰ ਨਹੀਂ ਉਹਨਾਂ ਤੇ ਯਕੀਨ। ਸੋ ਜਿੰਨਾ ਵੀ ਮੀਡੀਆ ਵਿਕਿਆ ਹੋਇਆ, ਸੋ ਸੋਸ਼ਲ ਮੀਡੀਆ ਮੈਂ ਤਾਂ ਬੈਟਰ ਸਮਝਦਾ, ਉੱਤੇ ਜ਼ਿਆਦਾ ਪਤਾ ਲੱਗ ਜਾਂਦਾ। ਹਰ ਰੋਜ਼ ਨਵਾਂ ਕੇਸ ਸਾਹਮਣੇ ਆ ਰਿਹਾ, ਕਦੀ ਯੂਪੀ ਦੇ ਵਿੱਚ ਤਾਂ ਕਦੀ ਕਿਤੇ ਤਾਂ ਕਦੀ ਕਿਤੇ, ਕਦੀ ਛੋਟੀ ਬੱਚੀ ਦੇ ਨਾਲ, ਕਦੀ ਬਜ਼ੁਰਗ ਔਰਤ ਦੇ ਨਾਲ। ਇਸ ਹੱਦ ਤੱਕ ਹੈਵਾਨੀਅਤ ਵੱਧ ਚੁੱਕੀ ਆ ਕਿਉਂਕਿ ਕੋਈ ਡਰ ਹੀ ਨਹੀਂ ਹੈਗਾ। ਤੇ ਡਰ ਹੋਵੇ ਵੀ ਕਿਉਂ? ਕਿਉਂਕਿ ਇੱਦਾਂ ਦੇ laws and restrictions and rules ਹੀ ਹੈ ਨਹੀਂ ਆਪਣੀ ਕੰਟਰੀ ਦੇ ਵਿੱਚ। I live in Canada and I openly say ਕਿ ਕੈਨੇਡਾ 'ਚ ਵਿਮਨਸ ਨੂੰ ਲੈ ਕੇ, ਔਰਤਾਂ ਨੂੰ ਲੈ ਕੇ ਇੱਥੇ ਸਟ੍ਰਿਕਟ ਜਿਹੜੇ ਲਾਜ਼ ਨੇ, ਬਹੁਤ ਜ਼ਿਆਦਾ ਸਟ੍ਰਿਕਟ ਨੇ, ਬਟ ਆਪਣੀ ਕੰਟਰੀ 'ਚ ਨਹੀਂ ਇੱਦਾਂ ਹੈਗੇ। We need to ask the government to bring some laws which should be strict, ਜੋ ਸਟ੍ਰਿਕਟ ਹੋਣ। ਕੁਝ ਇੱਦਾਂ ਦੀ ਕਮੇਟੀ ਹੋਣੀ ਚਾਹੀਦੀ ਆ ਕਿ ਇੱਕ ਵਾਰੀ ਐਗਜ਼ਾਮਪਲ ਸੈੱਟ ਕੀਤੀ ਜਾਵੇ। ਹੁਣ ਪਤਾ ਨਹੀਂ ਇਸ ਭੈਣ ਨੂੰ ਜਸਟਿਸ ਮਿਲੇਗਾ, ਨਹੀਂ ਮਿਲੇਗਾ, ਬਟ ਐਟਲੀਸਟ ਆਉਣ ਵਾਲੇ ਫਿਊਚਰ ਦੇ ਵਿੱਚ ਤਾਂ ਕੁਝ ਇਹੋ ਜਿਹਾ ਹੋਵੇ ਜਿਹੜੀਆਂ ਚੀਜ਼ਾਂ ਨਾ ਹੋਣ। ਐਂਡ ਉਸ ਦਿਨ ਤੋਂ ਬਾਅਦ ਵੀ ਹਰ ਇੱਕ ਦਿਨ ਕੇਸ ਇੱਦਾਂ ਦਾ ਸਾਹਮਣੇ ਆ ਰਿਹਾ। ਮੈਂ ਨਹੀਂ ਕਹਿ ਰਿਹਾ ਵੀ ਹਰ ਇੱਕ ਮੁੰਡਾ ਇਹੋ ਜਿਹਾ ਆ, ਨਹੀਂ, ਹਰ ਇੱਕ ਮੁੰਡਾ ਇਹੋ ਜਿਹਾ ਨਹੀਂ ਹੈਗਾ, ਪਰ why always men? This is a big thing, this is a big thing. ਤੁਸੀਂ ਸੋਚੋ, ਮਮਤਾ ਬੈਨਰਜੀ ਥੋੜ੍ਹੇ ਦਿਨਾਂ ਬਾਅਦ ਹੀ ਇਹ ਸਟੇਟਮੈਂਟ ਦੇ ਰਹੀ ਆ ਵੀ ਮੈਂ ਔਰਤਾਂ ਦੀ ਸੇਫਟੀ ਦੇ ਲਈ ਕੁਛ ਰੂਲਸ ਐਂਡ ਕੁਛ ਚੀਜ਼ਾਂ ਇੰਪਲੀਮੈਂਟ ਕਰ ਰਹੀ ਹਾਂ, ਸੋਚ ਰਹੀ ਹਾਂ, ਤੇ ਉਹ ਸਟੇਟਮੈਂਟ ਇਹ ਦਿੰਦੀ ਆ ਵੀ ਜਿਹੜੀ ਸ਼ਿਫਟ ਹੋਇਆ ਕਰੂਗੀ, ਨਾਈਟ ਸ਼ਿਫਟ ਔਰਤਾਂ ਦੀ, ਉਹ 12 ਵਜੇ ਤੋਂ ਬਾਅਦ ਨਹੀਂ ਹੋਇਆ ਕਰੂਗੀ, ਲੇਟ ਨਾਈਟ ਤੱਕ ਨਹੀਂ ਹੋਇਆ ਕਰੂਗੀ। What she is trying to say ਕਿ ਘਰੇ ਰਹੋ ਤੁਸੀਂ ਰਾਤ ਨੂੰ। ਆਪਣੀ ਕੰਟਰੀ 'ਚ ਐਡੇ ਐਡੇ ਵੱਡੇ ਲੇਡੀ ਡਾਕਟਰਸ ਆ, ਹੋਰ ਵੀ ਕਿੰਨੀ ਫੀਲਡਸ ਦੇ ਵਿੱਚ ਔਰਤਾਂ ਕੰਮ ਕਰਦੀਆਂ ਆ। ਅੱਛਾ, ਤੁਹਾਡੇ ਮਦਰ ਵੀ ਟੀਚਰ ਹੋ ਸਕਦੇ ਆ, ਤੁਹਾਡੀ ਫੈਮਿਲੀ 'ਚ ਤੁਹਾਡੀ ਭੈਣ ਵੀ ਕਿਤੇ ਕੰਮ ਕਰਦੀ ਹੋ ਸਕਦੀ, ਕੋਈ ਜੌਬ ਕਰਦੀ ਹੋ ਸਕਦੀ ਹੈ, ਤੇ ਕੀ ਉਹ ਰਾਤ ਨੂੰ ਬਾਹਰ ਨਾ ਜਾਣ? ਇੱਕ ਗੱਲ ਜਸਟ ਕੁਐਸਚਨ ਸਿੰਪਲ ਪੁੱਛ ਰਿਹਾ, ਜੇ ਮੁੰਡੇ ਜਾ ਸਕਦੇ ਰਾਤ ਨੂੰ ਬਾਹਰ ਤੇ ਕੁੜੀਆਂ ਕਿਉਂ ਨਹੀਂ ਜਾ ਸਕਦੀਆਂ? ਸਿੰਪਲ ਜਿਹੀ ਚੀਜ਼ ਆ ਨਾ, ਮੈਂਟੈਲਿਟੀ ਬਦਲਣ ਦੀ ਲੋੜ ਆ। ਐਂਡ ਮੈਨੂੰ ਨਹੀਂ ਲੱਗਦਾ, I am openly admitting ਕਿ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮੋਮਬੱਤੀਆਂ ਨਾਲ ਜਸਟਿਸ ਲੈ ਸਕਦੇ ਹੋ, ਕਿਉਂਕਿ ਸਰਕਾਰ ਸੁਣ ਨਹੀਂ ਰਹੀ, no one is listening you. ਉਹਨਾਂ ਲਈ ਹਜੇ ਵੀ ਇਹ ਇੱਕ ਨਾਰਮਲ ਕੇਸ ਆ, they just taking it as a just another normal case, that's it. ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, because ਉਸ ਤੋਂ ਬਾਅਦ ਹਰ ਇੱਕ ਦਿਨ ਨਵਾਂ ਕੇਸ ਸਾਹਮਣੇ ਆ ਰਿਹਾ। ਇੰਨੇ ਕੇਸ ਕਿ ਮੈਂ ਲਿਟਰਲੀ ਅੱਜ ਸੋਸ਼ਲ ਮੀਡੀਆ ਵੀਡੀਓ ਸ਼ੂਟ ਕਰ ਰਿਹਾ ਨਾ ਜਿਸ ਵੇਲੇ, ਇਸ ਤੋਂ ਘੰਟਾ ਪਹਿਲਾਂ ਮੈਂ ਡਿਲੀਟ ਕਰਕੇ ਆਇਆ ਆਪਣਾ ਇੰਸਟਾਗ੍ਰਾਮ, ਜਸਟ because ਕਿ ਪਿਛਲੇ 5-6 ਦਿਨਾਂ ਤੋਂ ਲਗਾਤਾਰ ਮੈਂ ਜਦੋਂ ਉਹਨੂੰ ਓਪਨ ਕਰਦਾ, ਜਦੋਂ ਕੁਛ ਨਾ ਕੁਛ ਉੱਤੇ ਇੱਦਾਂ ਦੀ ਨਿਊਜ਼ ਹੁੰਦੀ ਹੈ, ਕਿਤੇ ਰੇਪ ਕੇਸ ਹੋਇਆ, ਕਿਤੇ ਹੋਇਆ, ਤੇ ਮੈਂਟਲੀ ਉਹ ਚੀਜ਼ ਮੈਨੂੰ ਬਹੁਤ ਇਫੈਕਟ ਕਰ ਰਹੀ ਆ। ਸੋ ਗਾਇਜ਼, ਥੋੜ੍ਹਾ ਸੋਚਣ ਦੀ ਲੋੜ ਆ। ਕਿੱਡਾ ਭਿਆਨਕ ਹਾਦਸਾ ਉਸ ਕੁੜੀ ਦੇ ਨਾਲ ਹੋਇਆ। 10 ਸਾਲ ਲੱਗ ਗਏ ਉਸਨੂੰ ਉਸ ਲੈਵਲ ਤੱਕ ਪਹੁੰਚਦਿਆਂ ਪਹੁੰਚਦਿਆਂ। ਇੱਕ ਡਾਕਟਰ ਨੂੰ ਉਸ ਲੈਵਲ ਤੱਕ ਪਹੁੰਚਦਾ ਬਹੁਤ ਟਾਈਮ ਲੱਗ ਜਾਂਦਾ, ਕੋਈ ਈਜ਼ੀ ਨਹੀਂ ਹੁੰਦਾ ਡਾਕਟਰ ਬਣਨਾ। ਉਹਦੀ ਸਾਰੀ ਮਿਹਨਤ ਕੀਤੀ ਕਰਾਈ ਤੇ ਪਾਣੀ ਫੇਰਤਾ। ਇਹ ਜਿਹੜਾ ਚੇਂਜ ਆ ਨਾ, ਇਹ ਸਟਾਰਟ ਆਪਣੇ ਘਰ ਤੋਂ ਹੀ ਹੋਣਾ। ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਪੇਰੈਂਟਸ ਮੇਰੀ ਵੀਡੀਓ ਦੇਖ ਰਹੇ ਹੋ, ਇੱਕ ਮੈਂ ਰਿਕੁਐਸਟ ਕਰਦਾ, ਜੇ ਤੁਹਾਡਾ ਬੇਟਾ ਆ, ਉਹਨੂੰ ਸਮਝਾਓ ਵੀ ਔਰਤਾਂ ਨੂੰ ਜਾਂ ਕੁੜੀਆਂ ਨੂੰ ਉੱਦਾਂ ਹੀ ਟਰੀਟ ਕਰ ਜਿੱਦਾਂ ਤੂੰ ਚਾਹੁੰਦਾ ਕਿ ਤੇਰੀ ਮਾਂ ਨੂੰ ਟਰੀਟ ਕੀਤਾ ਜਾਵੇ। That's it. ਬਹੁਤ ਸਿੰਪਲ ਹੈ ਗੱਲ। ਜੇ ਤੁਹਾਡੀ ਬੇਟੀ ਹੈ ਤੇ ਉਹਨੂੰ ਇਹ ਗੱਲ ਦੱਸੋ ਵੀ good touch and bad touch ਕੀ ਹੁੰਦਾ, ਉਹਨੂੰ ਫਰਕ ਪਤਾ ਹੋਣਾ ਚਾਹੀਦਾ। ਛੋਟੀ ਬੇਟੀ, ਕਿਉਂਕਿ ਛੋਟੀਆਂ ਬੱਚਿਆਂ ਦੇ ਨਾਲ ਵੀ ਬਹੁਤ ਕੇਸ ਹੁੰਦੇ ਨੇ ਇੰਡੀਆ ਦੇ ਵਿੱਚ, ਬਹੁਤ ਜ਼ਿਆਦਾ ਕੇਸ। ਇਹ ਤਾਂ ਸ਼ੁਕਰ ਕਰੋ ਵੀ ਕੁਛ ਕੇਸ ਚਲੋ ਰਜਿਸਟਰ ਹੋ ਜਾਂਦੇ ਆ, ਪਤਾ ਲੱਗ ਜਾਂਦਾ, ਕੁਛ ਨਾ ਕੁਛ ਮਾੜਾ ਮੋਟਾ ਉਹਨਾਂ 'ਤੇ ਐਕਸ਼ਨ ਹੁੰਦਾ, ਬਟ ਇੱਦਾਂ ਦੇ ਬੜੇ ਕੇਸ ਆ ਜਿਹੜੇ ਤਾਂ ਰਜਿਸਟਰ ਵੀ ਨਹੀਂ ਲੋਕੀ ਕਰਦੇ। ਹਰ ਇੱਕ ਦੂਜੀ ਕੁੜੀ ਦੇ ਨਾਲ ਕੋਈ ਨਾ ਕੋਈ ਉਹਨਾਂ ਦੀ ਲਾਈਫ ਦੇ ਵਿੱਚ ਸੈਕਸ਼ੂਅਲ ਅਸੌਲਟ ਜਾਂ ਕੁਛ ਨਾ ਕੁਛ ਹਰੈਸਮੈਂਟ ਹੁੰਦੀ ਆ। ਈਵਨ ਦੋ ਇਨ ਕੈਨੇਡਾ ਕਈ ਜਗ੍ਹਾ ਦੇ ਵਿੱਚ ਇਹੋ ਜਿਹੇ ਬੰਦੇ, ਲੁੱਚੇ ਬੰਦੇ ਹੈਗੇ ਜਿਹੜੇ ਕੁੜੀਆਂ ਦੇ ਨਾਲ ਇੱਦਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ।
ਬਟ ਸਟਿਲ ਇੱਥੇ ਰੇਸ਼ੋ ਬਹੁਤ ਜ਼ਿਆਦਾ ਘੱਟ ਹੈ as compare to India, because ਇੱਥੇ ਰੂਲਸ ਐਂਡ ਰਿਸਟ੍ਰਿਕਸ਼ਨਸ ਬਹੁਤ ਜ਼ਿਆਦਾ ਟਫ ਨੇ ਹੈਗਾ। ਉਹਨਾਂ ਨੂੰ ਪਤਾ ਵੀ ਇੱਕ ਵਾਰੀ ਅਸੀਂ ਇੱਥੇ ਫਸ ਗਏ ਕੁੜੀ ਦੇ ਚੱਕਰ ਦੇ ਵਿੱਚ ਜਾਂ ਇਹ ਸੈਕਸ਼ੂਅਲ ਹਰਾਸਮੈਂਟ ਦੇ ਚੱਕਰ ਵਿੱਚ, ਕਦੀ ਬਾਹਰ ਨਹੀਂ ਆਉਣਗੇ ਉਹ, ਲਾਈਫ ਖਰਾਬ ਹੋ ਜਾਊਗੀ ਉਹਨਾਂ ਦੀ। ਉਹਨਾਂ ਨੂੰ ਇਹ ਡਰ ਆ ਹੈਗਾ। ਇਹ ਡਰ ਇੰਡੀਆ ਦੇ ਵਿੱਚ ਹੋਣਾ ਚਾਹੀਦਾ ਆ। Why? Ask the question to the government, why? ਆਪਾਂ ਉਸ ਕੰਟਰੀ ਦੇ ਸਿਟੀਜ਼ਨ ਆ, ਆਪਾਂ ਨੂੰ ਰਾਈਟ ਹੋਣਾ ਚਾਹੀਦਾ। ਹੁਣ ਕੁਛ ਜਾਣੇ ਕਹਿ ਸਕਦੇ, ਤੂੰ ਤੇ ਕੈਨੇਡਾ ਬੈਠਾ ਆ, ਤੈਨੂੰ ਕੀ ਪ੍ਰੋਬਲਮ ਆ, ਜਾਂ ਤੂੰ ਕੁਐਸਚਨ ਕਰ ਰਿਹਾ, ਜੇ ਇੰਨੀ ਤੈਨੂੰ ਆਪਣੀ ਕੰਟਰੀ ਦੀ ਹੈਗੀ ਆ ਦਰਦ ਹਨਾ, ਪੀੜਾ, ਤੇ ਇੱਥੇ ਆ ਜਾ। It's not about that. ਮੈਂ ਉਸ ਕੰਟਰੀ 'ਚ ਆਪਣੀ ਲਾਈਫ ਦੇ 20 ਸਾਲ ਕੱਢੇ ਆ, ਮੈਨੂੰ ਵੀ ਉਨਾ ਹੀ ਦੁੱਖ ਦਰਦ ਆ। ਮੇਰੀ ਫੈਮਿਲੀ ਉੱਥੇ ਪੂਰੀ ਰਹਿੰਦੀ ਆ। ਸੋ ਥਿੰਕ, ਮੇਰੀ ਫੈਮਿਲੀ ਵੀ ਤਾਂ ਉੱਥੇ ਆ, ਮੇਰੇ ਮਦਰ ਵੀ ਤਾਂ ਉੱਥੇ ਹੀ ਆ। ਥਿੰਕ ਗਾਇਜ਼, ਚੇਂਜ ਲਿਆਉਣਾ ਪੈਣਾ, ਆਪਾਂ ਨੂੰ ਮੰਗ ਕਰਨੀ ਪੈਣੀ ਆ। ਚੁੱਪ ਨਾ ਬੈਠੋ, ਉਸ ਚੀਜ਼ ਦੇ ਉੱਪਰ ਬੋਲੋ। ਇੱਕ ਹੋਰ ਗੱਲ, ਇਹ ਨਾ ਸੋਚੋ ਵੀ ਇਹ ਲੜਾਈ ਇਕੱਲੀ ਡਾਕਟਰਸ ਦੀ ਆ। ਨਹੀਂ, ਇਹ ਲੜਾਈ ਹਰ ਇੱਕ ਬੰਦੇ ਦੀ ਆ, ਹਰ ਇੱਕ ਸਿਟੀਜ਼ਨ ਦੀ ਆ, ਹਰ ਇੱਕ ਔਰਤ ਦੀ ਆ ਲੜਾਈ। ਅੱਜ ਉਸ ਕੁੜੀ ਦੇ ਨਾਲ ਹੋਇਆ, ਕੱਲ੍ਹ ਨੂੰ ਪ੍ਰਮਾਤਮਾ ਨਾ ਕਰੇ ਤੁਹਾਡੀ ਫੈਮਿਲੀ ਚੋਂ ਵੀ ਤੁਹਾਡੀ ਧੀ ਭੈਣ ਨਾਲ ਹੋ ਸਕਦਾ, ਤੁਹਾਡੀ ਪਤਨੀ ਨਾਲ, ਤੁਹਾਡੀ ਮਾਂ ਨਾਲ ਹੋ ਸਕਦਾ ਆ। ਕੱਲ੍ਹ ਨੂੰ ਆਪਣੇ ਤੇ ਵੀ ਚੀਜ਼ ਆ ਸਕਦੀ ਆ। ਇਸ ਕੰਟਰੀ ਦੇ ਵਿੱਚ ਇਸ ਵੇਲੇ ਕੋਈ ਵੀ ਨਹੀਂ ਸੇਫ। ਸੋ ਤੁਹਾਨੂੰ ਆਪਣੇ ਹੱਕ ਦੇ ਲਈ, ਆਪਣੀ ਸੇਫਟੀ ਦੇ ਲਈ ਆਪ ਲੜਨਾ ਪੈਣਾ, ਠੀਕ ਆ? ਆਵਾਜ਼ ਚੱਕਣੀ ਜ਼ਰੂਰੀ ਆ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਆ, ਠੀਕ ਆ? I don't know what's the big picture behind it, ਕੀ ਇਹਦੇ ਪਿੱਛੇ ਚੱਲ ਰਿਹਾ, ਕੋਈ ਪਾਵਰ ਹੈ ਬਹੁਤ ਵੱਡੀ, ਕੋਈ ਪੋਲਿਟਿਕਸ ਚੱਲ ਰਹੀ ਹੈ ਇਸ ਦੇ ਪਿੱਛੇ, ਬਟ ਕੁਛ ਨਾ ਕੁਛ ਤਾਂ ਹੈ। ਮੈਨੂੰ ਐਗਜ਼ੈਕਟ ਨਹੀਂ ਪਤਾ, ਬਟ ਕੁਛ ਨਾ ਕੁਛ ਹੈ। ਬਾਕੀ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿੰਨੀ ਕੁ ਵੀ ਤੁਸੀਂ ਸਪੋਰਟ ਕਰ ਸਕਦੇ ਹੋ, ਆਵਾਜ਼ ਚੱਕ ਸਕਦੇ ਹੋ, ਸੋਸ਼ਲ ਮੀਡੀਆ ਦੇ ਥਰੂ ਜ਼ਰੂਰ ਚੱਕੋ। ਧੰਨਵਾਦ ਤੁਹਾਡਾ ਸਾਰਿਆਂ ਦਾ।